ਅੱਜ ਜਿਲ੍ਹਾ ਜਰੰਧ ਅਧਿਆਤਿ ਦੇ ਮਾਨਯੋਗ ਐਸਐਸਪੀ ਸਰਦਾਰ ਹਰਮਿੰਦਰ ਸਿੰਘ ਗਰਕੀ ਵੱਲੋਂ ਜਿਲੇ ਅੰਦਰ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈ ਕਰਨ ਲਈ ਸਖਤ ਨਿਸ਼ਾਨਦੇ ਜਾਰੀ ਕੀਤੇ ਜਿਨ੍ਹਾਂ ਤਹਿਤ ਸਬੰਧਨ ਸ਼ਾਹਕੋਟ ਦੇ ਕਸਬਾ ਸ਼ਾਹਕੋਟ ਉਥੀਆਂ ਮੈਦ ਖੋਰ ਅਤੇ ਲੋਹਿਆਂ ਤੇ ਵਾਖਵਾਂ ਦੇ ਪੁਜਾਰਾਂ ਚ ਭੀੜ ਭੜਕਿਆ ਹੋਰ ਏਰੀਆ ਚ ਫਲੈਗ ਮਾਰਚ ਕੀਤਾ ਗਿਆ ਨਾਕਾਬੰਦੀ ਕੀਤੀ ਆ ਔਰ ਵੱਖ-ਵੱਖ ਮਾੜੇ ਅਨਸਰਾਂ ਦੇ ਖਿਲਾਫ ਸਚੇਵ ਅਭਿਆਨ ਵੀ ਸ਼ੁਰੂ ਕੀਤਾ ਗਿਆ ਦੇਸ ਅੱਜ ਦਾ ਫਲੈਗ ਮਾਰਚ ਨਾਕਾਬੰਦੀ ਅਮਨ ਕਾਨੂੰਨ ਦੇ ਸਥਿਤੀ ਬਣਾਈ ਰੱਖਣ ਲਈ ਪਬਲਿਕ ਜੋ ਸਵੈਸਵਾਸ ਪੈਦਾ ਕਰਨ ਲਈ ਜਿਹੜਾ ਤੇ ਅੱਜ ਦਾ ਇਹ ਉਪਰਾਲਾ ਕੀਤਾ ਗਿਆ ਔਰ ਇਹ ਜਿਹੜੇ ਸਾਡੇ ਕਾਸਟ ਆਪਰੇਸ਼ਨ ਫਲੈਗ ਮਾਰਚ ਅਕਸਰ ਜਾਰੀ ਰਹਿੰਦੇ ਰਹਿੰਦੇ ਆ ਔਰ ਅਗਲੇ ਸਮੇਂ 'ਚ ਵੀ ਇਹ ਕਰਦੇ ਰਾਵਾਂਗੇ ਪਿਛਲੇ ਸਮੇਂ 'ਚ ਵੀ ਪੁਲਿਸ ਵੱਲੋਂ ਬੜੇ ਸਖਤ ਕਦਮ ਲੈਂਦੇ ਹੋਇਆ ਮਾੜੇ ਅਸਰਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਹੈ ਔਰ ਬਹੁਤ ਸਾਰੇ ਜਿਹੜੇ ਨਸ਼ੇ ਫੜੇ ਆ ਅੱਗੇ ਵੀ ਪੰਜਾਬ ਨੂੰ ਰੰਗਲਾ ਪੰਜਾਬ ਬਣਨ ਲਈ ਪੁਲਿਸ ਵੱਲੋਂ ਹਰ ਤਰ੍ਹਾਂ ਦਾ ਉਪਰਾਲਾ ਸਾਰੇ ਪੁਲਿਸ ਅਫਸਰ ਦੇ ਮਨਜੋ ਡੀਜੀ ਸਾਹਿਬ ਦੇ ਸੀਐਮ ਸਾਹਿਬ ਦੀਆਂ ਗਾਈਡਲਾਈਨ ਤੇ ਇਹ ਅਭਰਾਲੇ ਜਾਰੀ ਰਹਿੰਦੇ ਆਂ ਥੈਂਕ ਯੂ